ਸਾਡੇ ਬਜ਼ੁਰਗ ਲੋਕ ਜਿਹੜੇ ਜਦੋਂ ਅਸੀਂ ਕਿਤੇ ਗੱਲਾਂ ਕਰਦੇ ਹਾਂ ਤੇ ਉਹ ਕਹਿੰਦੇ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ, ਕੋਈ ਅਣਖ ਵਾਲੀ, ਕੋਈ ਗੁਰੂ ਨਾਲ ਜੁੜਨ ਵਾਲੀ, ਕੋਈ ਸੱਚਾਈ ਤੇ ਚੱਲਣ ਵਾਲੀ। ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੱਧੂ ਜਾਂ Sidhumoosewala, ਇਹਨਾਂ ਯੋਧਿਆਂ ਨੇ ਸਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਨੂੰ ਆਪਾਂ ਸ਼ਹੀਦ ਵੀ ਕਹਿ ਦਾਂਗੇ ਤੇ ਇਹ ਬਹੁਤ ਚੰਗੀ ਗੱਲ ਹੋਵੇਗੀ। ਤੇ ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਕੱਲ੍ਹ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਕਿ ਜਿਹੜਾ ਉਸ ਪਰਮਾਤਮਾ ਦੇ ਭੇਜੇ ਪਾਸ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਸੋ ਭਾਈ ਵੀਰ ਸਿੰਘ ਧੀਰ ਸਿੰਘ ਦੀ ਸੱਤਵੀਂ ਵੰਸ਼, ਇਹ ਦਾਸ ਦੇ ਪਿਤਾ ਜੀ ਨਾਲ ਬੈਠੇ ਨੇ, ਅੱਠਵੀਂ ਵੰਸ਼ ਦਾਸ ਆਪ ਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾ ਰਹੇ ਹਾਂ। ਸੋ ਅਸੀਂ ਜਦੋਂ ਸਿੱਧੂ ਵੀਰ ਦੇ ਕਈ ਗੀਤ ਸੁਣਦੇ ਆ, ਮੇਰੇ ਪਿਤਾ ਜੀ ਕਈ ਵਾਰੀ ਲਾ ਕੇ ਬੈਠੇ ਹੁੰਦੇ ਆ, ਕਿਉਂਕਿ ਦਾਸ ਦਾ ਜਿਹੜਾ ਖਾਨਦਾਨ, ਅਸੀਂ ਵੀ ਕਲਾਕਾਰਾਂ ਦੇ ਖਾਨਦਾਨ ਪਰਿਵਾਰ ਚੋਂ ਆ, ਖਾਨਦਾਨੀ ਕੀਰਤਨੀਏ ਤੇ ਕਲਾਕਾਰ ਸਾਡੇ ਪਰਿਵਾਰ ਦੇ ਨਾਲ ਜੁੜੇ। ਕਰਤਾਰ ਰਮਲੇ ਦਾ ਨਾਂ ਇੱਥੇ ਕੌਣ ਨਹੀਂ ਜਾਣਦਾ, ਸਾਰਾ ਮਾਲਵਾ ਏਰੀਆ ਚੰਗੀ ਤਰ੍ਹਾਂ ਜਾਣੂ। ਕਰਤਾਰ ਰਮਲਾ ਪੰਜਾਬੀ ਗਾਇਕੀ ਦੇ ਥੰਮ੍ਹ, ਉਹ ਦਾਸ ਦੇ ਤਾਇਆ ਜੀ ਸੀ। ਅਮਰਜੋਤ ਕੌਰ ਜਿਹੜੀ ਚਮਕੀਲੇ ਨਾਲ ਗਾਉਂਦੀ ਸੀ, ਉਹਨਾਂ ਦੀ ਕੰਧ ਨਾਲ ਕੰਧ ਸਾਡੀ ਸਾਂਝੀ ਫਰੀਦਕੋਟ। ਬਚਪਨ ਦੀਆਂ ਉਹਨਾਂ ਦੀਆਂ ਫੋਟੋਆਂ ਜਦੋਂ ਸਾਡੇ ਘਰ ਉਹ ਸ਼ਬਦ ਗਾਉਣ ਆਉਂਦੀ ਸੀ, ਕੀਰਤਨ ਕਰਦੀ ਸੀ। ਦਾਸ ਦਾ ਸਾਰਾ ਹੀ ਪਰਿਵਾਰ ਗੁਰਸਿੱਖ, ਦਾਸ ਦੇ ਦਾਦਾ ਜੀ ਪਾਕਿਸਤਾਨ ਤੋਂ ਆਏ, ਫਰੀਦਕੋਟ ਵਸੇ, ਪਰ ਸਾਡਾ ਜਿਹੜਾ ਪਿਛੋਕੜ ਮਾਲਵੇ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ, ਭਾਈ ਵੀਰ ਸਿੰਘ ਧੀਰ ਸਿੰਘ। ਅਸੀਂ ਹਮੇਸ਼ਾ ਇੱਧਰੋਂ ਲੰਘਦੇ ਸੀ, ਪਰ ਲੇਕਿਨ ਜਦੋਂ ਸਾਨੂੰ ਇਸ ਵੀਰ ਦਾ ਪਤਾ ਲੱਗਿਆ ਤੇ ਅਸੀਂ ਬਹੁਤ ਦੁੱਖ ਮਨਾਇਆ। ਤੇ ਮੇਰੇ ਪਿਤਾ ਜੀ ਉਹਦੇ ਗੀਤ ਸੁਣਦੇ ਨੇ ਤੇ ਸਾਨੂੰ ਏਦਾਂ ਫੀਲਿੰਗ ਆਉਂਦੀ ਆ ਉਹਦੇ ਗੀਤ ਸੁਣ ਕੇ ਜਿਵੇਂ ਕੋਈ ਯੋਧਾ ਯੋਧਿਆਂ ਦੀਆਂ ਵਾਰਾਂ ਗਾਉਂਦਾ। ਮੈਂ ਪਹਿਲਾਂ ਬਿਆਨ ਕਰਕੇ ਹਟਿਆ, ਗੁਰਬਾਣੀ ਫਰਮਾਨ ਕਰਦੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪਿਆਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹੋ ਜਿਹੇ ਯੋਧਿਆਂ ਦੀ ਸਾਨੂੰ ਪੰਜਾਬ ਦੇ ਵਿੱਚ ਲੋੜ ਆ, ਜਿਹੜੇ ਕਿ ਅੱਜ ਬਹੁਤ ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਹੀ ਜਿਹੜੇ ਸਿਆਣੇ ਸੂਝਵਾਨ ਸੱਜਣ ਪਹੁੰਚੇ, ਕਿਉਂਕਿ ਦੂਜਾ ਭਰਾ ਕਹਿੰਦਾ ਪਹਿਲਾਂ ਮੈਨੂੰ ਆਵਾਜ਼ ਸੁਣੀ ਹੈ, ਦੂਜਾ ਕਹਿੰਦਾ ਮੈਨੂੰ ਸੁਣੀ ਹੈ। ਇਹ ਉਹ ਯੋਧੇ ਸੀ ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ, ਪਹਿਲਾ ਮਰਨ ਕਬੂਲ ਜੀਵਨ ਆਪ ਜੀ ਅੱਜ ਸ਼ੁਭਦੀਪ ਸਿੰਘ Sidhumoosewala ਵੀਰ, ਪਿਤਾ ਬਲਕੌਰ ਸਿੰਘ ਜੀ, ਜਿਹੜੇ ਕਿ ਆਪਣੇ ਪੁੱਤਰ ਦੀ ਯਾਦ ਮਨਾਉਂਦੇ ਹੋਏ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਆਪ ਜੀ ਗੁਰਬਾਣੀ ਦੇ ਪਾਠ ਦੇ ਭੋਗ ਤੋਂ ਬਾਅਦ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਹੋ। ਸ਼ਬਦ ਸਰਵਣ ਕਰ ਰਹੇ ਹੋ, ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲੇ ਜਗ ਜਾਈ। ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ। ਕਬੀਰ ਜੀ ਕੀ ਫਰਮਾਨ ਕਰਦੇ ਹਨ? ਕਬੀਰ ਕਦੇ ਵੀ ਖਤਮ ਨਾ ਹੋਵੇ, ਪਰ ਲੇਕਿਨ ਇਸ ਦੁਨੀਆ ਤੇ ਕੋਈ ਵੀ ਚੀਜ਼, ਕੋਈ ਵੀ, ਚਾਹੇ ਕੋਈ ਪਸ਼ੂ ਹੈ, ਚਾਹੇ ਕੋਈ ਪੰਛੀ ਹੈ, ਉਸਨੇ ਇੱਕ ਨਾ ਇੱਕ ਦਿਨ ਜਦੋਂ ਉਸ ਪਰਮਾਤਮਾ ਦਾ ਹੁਕਮ ਆਉਣਾ ਹੈ, ਇਸ ਦੁਨੀਆ ਤੋਂ ਜਾਣਾ ਹੈ। ਭਗਤ ਕਬੀਰ ਜੀ ਇਸ ਸ਼ਬਦ ਦੇ ਵਿੱਚ ਜਿਹੜਾ ਕਹਿੰਦਾ ਸੀ ਕਿ ਮੈਨੂੰ ਕੋਈ ਮਾਰ ਨਹੀਂ ਸਕਦਾ, ਪਰ ਲੇਕਿਨ ਉਸ ਪਰਮਾਤਮਾ ਦਾ ਹੁਕਮ ਆਇਆ, ਉਸ ਨੂੰ ਵੀ ਇਸ ਦੁਨੀਆ ਤੋਂ ਜਾਣਾ ਪਿਆ। ਕਬੀਰ ਜੀ ਅੱਗੇ ਫਰਮਾਨ ਕਰਦੇ ਹਨ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਰਾਵਣ ਦਾ ਇੱਕ ਲੱਖ ਪੁੱਤਰ, ਸਵਾ ਲੱਖ ਰਿਸ਼ਤੇਦਾਰ, ਰਿਸ਼ਤੇ ਨਾਤੇ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ। ਪਰ ਲੇਕਿਨ ਅੱਜ ਉਸ ਦੀ ਲੰਕਾ ਦੇ ਵਿੱਚ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਰਿਹਾ। ਚੰਦ ਸੂਰਜ ਜਾ ਕੇ ਤਪਤਰ ਸੋਈ, ਬਸੰਤਰ ਜਾ ਕੇ।
ਸਿਖਾਈ ਮੈਂ ਰਾਮ ਘਰ ਖਬਰ ਨ ਪਾਈ। ਕਿਆ ਮੰਗੋ, ਕਿਆ ਮੰਗੋ ਫਿਰ ਨਾਲ ਭਾਈ ਦੇਖਤ।